ਭਾਰਤੀ ਜਨਤਾ ਪਾਰਟੀ ਨੇ ਕੱਲ੍ਹ ਆਪਣਾ ਕੈਂਡੀਡੇਟ ਹੰਸਰਾਜ ਹੰਸ ਜੀ ਨੂੰ ਘੋਸ਼ਣਾ ਵੀ ਕਰ ਦਿੱਤੀ ਹੈ ਔਰ ਜਿਵੇਂ ਤੁਸੀਂ ਦੱਸਿਆ ਕਿ ਇਤਿਹਾਸ ਦੀ ਗੱਲ ਹੈ, ਤੇ ਮੈਂ ਇਹ ਕਹਾਂਗਾ ਕਿ ਭਾਰਤੀ ਜਨਤਾ ਪਾਰਟੀ ਇਸ ਵਾਰੀ ਫਰੀਦਕੋਟ 'ਚ ਇਤਿਹਾਸ ਰਚਣ ਜਾ ਰਹੀ ਹੈ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਜਦੋਂ ਦੇ ਕੈਂਡੀਡੇਟ ਡਿਕਲੇਅਰ ਹੋਇਆ, ਉਦੋਂ ਦੇ ਇਸ ਫਰੀਦਕੋਟ ਹਲਕੇ ਦੇ ਲੋਕਾਂ ਨਾਲ ਜਿਹੜਾ ਮਿਲਣਾ ਹੋਇਆ ਜਾਂ ਉਹਨਾਂ ਦੇ ਜਿੰਨਾ ਵੀ ਸੰਪਰਕ ਹੋਇਆ, ਹਰ ਵਿਅਕਤੀ ਇਸ ਗੱਲ ਤੋਂ ਉਤਸ਼ਾਹਿਤ ਹੈ ਕਿ ਇੱਕ ਬਹੁਤ ਅੱਛਾ ਕੈਂਡੀਡੇਟ ਜਿਹੜਾ ਹੈਗਾ ਵਾ ਭਾਰਤੀ ਜਨਤਾ ਪਾਰਟੀ ਨੇ ਇਸ ਹਲਕੇ ਨੂੰ ਦਿੱਤਾ ਹੈ। ਸਾਫ਼ ਸੁਥਰੀ ਇਮੇਜ ਹੈ, ਪੰਜਾਬ ਦਾ ਇੱਕ ਸਿਤਾਰਾ, ਇੱਕ ਚਮਕਦਾ ਸਿਤਾਰਾ ਹੈ ਜਿਹਦੇ ਕੋਈ ਉਂਗਲ ਨਹੀਂ ਚੱਕ ਸਕਦਾ। ਪੂਰੀ ਸ਼ਕਤੀ ਦੇ ਨਾਲ ਇਸ ਚੁਣਾਵ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਪੂਰੇ ਦਮਖਮ ਦੇ ਨਾਲ ਲੱਗੀਆਂ ਹੋਈਆਂ ਨੇ ਔਰ ਅਸੀਂ ਇਹ ਚੁਣਾਵ ਦੀ ਘੋਸ਼ਣਾ ਤੱਕ ਲਗਭਗ ਆਪਣਾ ਸਾਰਾ ਗਰਾਊਂਡ ਵਰਕ ਜਿਹੜਾ ਹੈਗਾ ਵਾ ਤੇਰਾਂ ਤੇਰਾਂ ਸੀਟਾਂ ਦੇ ਉੱਤੇ ਕਰ ਚੁੱਕੇ ਹਾਂ। ਔਰ ਅੱਜ ਦੀ ਜਿਹੜੀ ਬੈਠਕ ਹੈਗੀ ਹੈ, ਪਹਿਲਾਂ ਅਸੀਂ ਸਵੇਰੇ ਜਿਹੜੇ ਜਿਹਨਾਂ ਨੂੰ ਅਸੀਂ ਲੋਕ ਸਭਾ ਦਾ ਕੰਮ ਵੰਡਿਆ ਹੈਗਾ ਉਹਨਾਂ ਦੀ ਸੀਗੀ, ਇਹਦੇ ਬਾਅਦ ਧਰਮਕੋਟ ਜਾਣ ਵਾਲਾ ਵਾਂ, ਯਾਨੀ ਕਿ ਜਿਹੜੇ ਨੌ ਦੇ ਨੌ ਵਿਧਾਨ ਸਭਾ ਹਲਕੇ ਪੈਂਦੇ ਨੇ ਉਹਨਾਂ ਸਾਰਿਆਂ ਦੇ ਵਿੱਚ ਜਿਹੜਾ ਹੈਗਾ ਵਾ ਮੈਂ ਅੱਜ ਔਰ ਕੱਲ੍ਹ ਜਿਹੜਾ ਹੈਗਾ ਵਾ ਉੱਥੇ ਜਾ ਕੇ ਬੈਠਕਾਂ ਕਰਕੇ ਉੱਥੇ ਤਿਆਰੀਆਂ ਦੀ ਸਮੀਖਿਆ ਕਰ ਰਿਹਾ। ਔਰ ਤੁਹਾਡੇ ਮਾਧਿਅਮ ਨਾਲ ਮੈਂ ਇਹ ਕਹਿ ਸਕਦਾ ਕਿ ਫਰੀਦਕੋਟ ਦੀ ਸੀਟ ਇਸ ਵਾਰੀ ਭਾਰਤੀ ਜਨਤਾ ਪਾਰਟੀ ਥੰਪਿੰਗ ਮੈਜੋਰਟੀ ਨਾਲ ਜਿੱਤੇਗੀ।
ਕਰਮਜੀਤ ਅਨਮੋਲ ਨੂੰ ਦੇਖਦੇ ਹੋਏ ਜੀ ਕੰਪੈਰੀਟਿਵ ਮੈਦਾਨ 'ਚ ਉਤਾਰਿਆ ਗਿਆ ਹੰਸਰਾਜ ਹੰਸ ਨੂੰ।
ਦੇਖੋ, ਮੈਂ ਕਿਸੇ ਕਲਾਕਾਰ ਮੈਂ ਹਰ ਕਲਾਕਾਰ ਦੀ ਇੱਜ਼ਤ ਕਰਦਾ ਕਿਉਂਕਿ ਉਹ ਇੱਕ ਕਲਾ ਦੇ ਖੇਤਰ ਚੋਂ ਆਏ ਨੇ। ਮੈਂ ਕਿਸੇ ਇੱਕ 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 ਮਿੰਟ, ਮੈਂ ਇੱਕ ਦਾ ਜਵਾਬ ਦੇ ਦਾਂ।
ਨੌਆਂ ਹਲਕਿਆਂ 'ਚ ਜੀ ਬੀਜੇਪੀ ਕੋਲ ਕੋਈ
ਜਿਹੜਾ ਵੀ ਕਲਾਕਾਰ ਹੈ ਉਹ ਆਪਣੀ ਕਲਾ ਦੇ ਮਾਧਿਅਮ ਦੇ ਨਾਲ ਜਨਤਾ 'ਚ ਪਪੂਲਰ ਹੁੰਦਾ, ਲੇਕਿਨ ਆਪਾਂ ਅੱਛੀ ਤਰ੍ਹਾਂ ਦੇਖ ਸਕਦੇ ਹਾਂ ਕਿ ਹੰਸ ਜੀ ਦਾ ਔਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦਾ ਜੋ ਹੈਗਾ ਉਹ ਤੁਹਾਡੇ ਸਾਹਮਣੇ ਹੈਗਾ।
ਸਰ, ਕਲਾਕਾਰ ਪਹਿਲਾਂ ਵੀ ਆਏ ਸੀਗੇ, ਸਨੀ ਦਿਓਲ ਸਾਹਿਬ ਦੀ ਹੈ, ਇਸ ਵਾਰ ਟਿਕਟ ਕੱਟੀ ਗਈ ਹੈ, ਹੁਣ ਹੰਸਰਾਜ ਹੰਸ ਜੀ ਨੂੰ ਲੈ ਕੇ ਆਏ ਹੋ ਤੁਸੀਂ।
ਹੰਸਰਾਜ ਹੰਸ ਜੀ ਪਹਿਲਾਂ ਵੀ ਪਾਰਲੀਮੈਂਟ ਦੇ ਮੈਂਬਰ ਰਹੇ ਨੇ ਔਰ ਜਾ ਕੇ ਦਿੱਲੀ ਵਾਲਿਆਂ ਨੂੰ ਪੁੱਛ ਕੇ ਦੇਖੋ,
ਤੇ ਫਿਰ ਦਿੱਲੀ ਤੋਂ ਜੀ ਉਹਨਾਂ ਨੂੰ
ਦਿੱਲੀ ਤੋਂ ਸਰ ਇੱਥੇ ਲਿਆਂਦਾ
ਇੱਕ
ਸਿੱਧਾ ਮੋਗੇ ਫਰੀਦਕੋਟ ਦੀ ਕਿਉਂ ਲਿਆ ਕੇ ਲੜਾ ਰਹੇ ਹੋ?
ਠੀਕ ਹੈ ਨਾ, ਦਿੱਲੀ ਦੇ ਵਿੱਚ ਉਹਨਾਂ ਨੇ ਅੱਛਾ ਕੰਮ ਕੀਤਾ ਹੈਗਾ। ਸਾਨੂੰ ਪੰਜਾਬ, ਕਿਉਂਕਿ ਉਹ ਪੰਜਾਬ ਦੇ ਰਹਿਣ ਵਾਲੇ ਨੇ, ਸਾਨੂੰ ਪੰਜਾਬ ਦੇ ਵਿੱਚ ਉਹਨਾਂ ਦੀ ਲੋੜ ਸੀਗੀ, ਇਸ ਕਰਕੇ ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀ ਕਿ ਇਸ ਵਾਰੀ ਜਿਹੜਾ ਹੈਗਾ ਸਾਨੂੰ ਇਹਨਾਂ ਨੂੰ ਅਸੀਂ ਇੱਥੋਂ ਲੜਾਉਣਾ ਚਾਹੁੰਦੇ ਹਾਂ ਔਰ ਇਸ ਕਰਕੇ ਸਾਨੂੰ ਕੇਂਦਰ ਨੇ ਸਾਡੀ ਰਿਕੁਐਸਟ ਨੂੰ ਪ੍ਰਵਾਨ ਕੀਤਾ ਔਰ ਉਹਨਾਂ ਦੀ ਜ਼ਿੰਮੇਵਾਰੀ ਲਾਈ ਹੈ ਕਿ ਫਰੀਦਕੋਟ ਦੀ ਸੇਵਾ ਕਰਨ।
ਜਾ ਰਿਹਾ ਈਡੀ ਹੋਵੇ ਜਾਂ ਇਨਕਮ ਟੈਕਸ।
ਤੁਸੀਂ ਕਿਹੜੇ ਗਠਬੰਧਨ ਦੀ ਗੱਲ ਕਰਦੇ ਹੋ?
ਕਿਹੜੇ ਗਠਬੰਧਨ ਦੀ ਗੱਲ ਕਰਦੇ ਹੋ?
ਜਿਹੜੇ ਗਠਬੰਧਨ ਦੀ ਸਰ ਤੁਸੀਂ ਸਮਝ ਰਹੇ ਹੋ, ਜਿਹੜਾ ਦਿੱਲੀ ਦੇ ਵਿੱਚ ਰੈਲੀ ਗਠਬੰਧਨ ਦੀ ਜਿਹੜੀ ਰੈਲੀ ਹੋਈ।
ਨਹੀਂ, ਉਹ ਗਠਬੰਧਨ ਹੈਗਾ? ਨਹੀਂ ਨਹੀਂ ਉਹ ਗਠਬੰਧਨ ਹੈਗਾ। ਉਹਦੀ ਸਭ ਤੋਂ ਪਹਿਲੀ ਪਿਕਚਰ ਤੇ ਪੰਜਾਬ 'ਚ ਹੈਗੀ ਯਾਰ, ਕਿ ਦਿੱਲੀ ਦੇ ਵਿੱਚ ਤੇ ਉਹ ਇਕੱਠੇ ਰੈਲੀ ਕਰਦੇ ਪਏ ਨੇ ਔਰ ਪੰਜਾਬ 'ਚ ਆਪਸ ਵਿੱਚ ਚੁਣਾਵ ਲੜਦੇ ਪਏ ਨੇ। ਕਦੀ ਇਸ ਤਰ੍ਹਾਂ ਦੇ ਕਦੀ ਦੇਖਿਆ ਤੁਸੀਂ ਕਦੀ ਦੇਸ਼ ਦੇ ਇਤਿਹਾਸ ਦੇ ਵਿੱਚ ਗਠਬੰਧਨ ਹੋਵੇ, ਇੱਕ ਸਟੇਟ 'ਚ ਕੁਝ ਕਰਦੇ ਹੋ ਤੇ ਦੂਜੇ ਸਟੇਟ 'ਚ ਕੁਝ ਕਰਦੇ ਹੋ? ਇਹ ਕਿਹੜੇ ਕਿਹੜੇ ਰਿਸ਼ਤੇ? ਇਹ ਸਿਰਫ ਜਿਹੜੇ ਹੈਗੇ ਨੇ, ਇਹ ਉਹ ਭ੍ਰਸ਼ਟਾਚਾਰੀ ਨੇ ਜਿਨ੍ਹਾਂ ਨੇ ਦੇਸ਼ ਨੂੰ ਲੁੱਟਿਆ, ਦੇਸ਼ ਦੀ ਜਨਤਾ ਨੂੰ ਕੁੱਟਿਆ, ਔਰ ਹੁਣ ਜਦੋਂ ਲੱਗਦਾ ਕਿ ਅਸੀਂ ਫਸਦੇ ਪਏ ਹਾਂ, ਇੱਕ ਦੂਜੇ ਦੀ ਬਾਂਹ ਫੜ ਕੇ ਬਚਣ ਦੀ ਕੋਸ਼ਿਸ਼ ਕਰਦੇ ਪਏ। ਇਹ ਉਹੀ ਅਰਵਿੰਦ ਕੇਜਰੀਵਾਲ ਜੀ ਸਮਰਥਨ 'ਚ ਗਏ ਨੇ। ਤੁਸੀਂ ਕਹੋ ਤਾਂ ਮੈਂ ਹੁਣੇ ਤੁਹਾਨੂੰ ਵੀਡੀਓ ਦਿਖਾ ਦੇਣਾ ਜਿਹਦੇ 'ਚ ਅਜੇ ਮਾਕਨ ਨੇ ਇਹ ਕਿਹਾ ਕਿ ਇਹਦੇ ਖਿਲਾਫ ਪਰਚਾ ਦਰਜ ਕਰਕੇ ਇਹਨੂੰ ਅੰਦਰ ਕੀਤਾ ਜਾਵੇ। ਭੈਣ ਸੁਪਰੀਆ ਜਿਹੜੀ ਉਹਨਾਂ ਦੀ ਮੁੱਖ ਪ੍ਰਵਕਤਾ ਹੈਗੇ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਇੱਕ ਮੰਗ ਕੀਤੀ ਸੀਗੀ ਕਿ ਅਰਵਿੰਦ ਕੇਜਰੀਵਾਲ ਦੇ ਖਿਲਾਫ ਐਕਸਾਈਜ਼ ਸਕੈਮ ਦੇ ਜਿਹੜਾ ਸ਼ਰਾਬ ਦਾ ਘੁਟਾਲਾ ਹੋਇਆ, ਉਹਨੇ ਘੁਟਾਲੇ ਦੇ ਪੂਰੀ ਵੇਰਵੇ ਦਿੱਤੇ ਨੇ। ਅੱਜ ਉਹਦੇ ਸਮਰਥਨ 'ਚ ਖੜੇ ਨੇ।
ਸਰ ਕਿਆ ਸਰ ਕਿਆ ਤਾਂ ਰਵਨੀਤ ਬਿੱਟੂ ਨੇ ਵੀ ਬਹੁਤ ਕੁਝ ਕਿਹਾ
ਸਵਾਲ ਤੇ ਤੁਸੀਂ ਉਹਨਾਂ ਨੂੰ ਪੁੱਛੋ ਬਾਈ ਜੀ, ਜਿਹੜਾ ਤੁਸੀਂ ਭ੍ਰਸ਼ਟਾਚਾਰੀ ਕਹਿੰਦੇ ਸੀ, ਜਿਹੜਾ ਤੁਸੀਂ ਭ੍ਰਸ਼ਟਾਚਾਰੀ ਕਹਿੰਦੇ ਸੀ, ਅੱਜ ਤੁਸੀਂ ਉਹਨੂੰ ਬਚਾਉਣ ਵਾਸਤੇ ਖੜ ਗਏ। ਔਰ ਜਿਹੜਾ ਤੁਹਾਨੂੰ ਭ੍ਰਸ਼ਟਾਚਾਰੀ ਕਹਿੰਦਾ ਸੀਗਾ, ਇਹ ਉਹੀ ਅਰਵਿੰਦ ਕੇਜਰੀਵਾਲ ਹੈ ਭਾਈ ਸਾਹਿਬ, ਜਿਹੜਾ ਸੋਨੀਆ ਗਾਂਧੀ ਨੂੰ ਭ੍ਰਸ਼ਟਾਚਾਰੀ ਕਹਿੰਦਾ ਸੀ, ਰਾਹੁਲ ਗਾਂਧੀ ਨੂੰ ਭ੍ਰਸ਼ਟਾਚਾਰੀ ਕਹਿੰਦਾ ਸੀ, ਪ੍ਰਿਯੰਕਾ ਨੂੰ, ਜੀਜਾ ਜੀ ਨੂੰ ਭ੍ਰਸ਼ਟਾਚਾਰੀ ਕਹਿੰਦਾ ਸੀਗਾ।
ਸਰ, ਕਿਆ
ਇਹ ਉਹੀ ਅਰਵਿੰਦ ਕੇਜਰੀਵਾਲ ਜਿਹੜਾ ਤੇਜਸਵੀ ਯਾਦਵ ਨੂੰ ਭ੍ਰਸ਼ਟਾਚਾਰੀ ਕਹਿੰਦਾ ਸੀ, ਲਾਲੂ ਯਾਦਵ ਨੂੰ ਭ੍ਰਸ਼ਟਾਚਾਰੀ ਕਹਿੰਦਾ ਸੀਗਾ। ਇਹ ਉਹੀ ਅਰਵਿੰਦ ਕੇਜਰੀਵਾਲ ਹੈ ਜਿਹੜਾ ਮੁਲਾਇਮ ਸਿੰਘ ਯਾਦਵ ਨੂੰ ਔਰ ਅਖਿਲੇਸ਼ ਯਾਦਵ ਨੂੰ ਭ੍ਰਸ਼ਟਾਚਾਰੀ ਕਹਿੰਦਾ ਸੀਗਾ। ਇਹ ਉਹੀ ਅਰਵਿੰਦ ਕੇਜਰੀਵਾਲ ਜਿਹੜਾ ਸ਼ਰਦ ਪਵਾਰ ਨੂੰ ਭ੍ਰਸ਼ਟਾਚਾਰੀ ਕਹਿੰਦਾ ਸੀਗਾ। ਇਹ ਉਹੀ ਅਰਵਿੰਦ ਕੇਜਰੀਵਾਲ ਜਿਹੜਾ ਮਮਤਾ ਬਨਰਜੀ ਨੂੰ ਭ੍ਰਸ਼ਟਾਚਾਰੀ ਕਹਿੰਦਾ ਸੀਗਾ। ਅੱਜ ਉਹਨਾਂ ਦੀ ਗੋਦੀ 'ਚ ਬੈਠੇ ਨੇ।
ਤੇ ਬੀਜੇਪੀ ਨੇ ਕਿੰਨੇ ਭ੍ਰਸ਼ਟਾਚਾਰ ਨੇ ਆਪਦੀ ਗੋਦ ਚ ਭਾਏ?
ਤੇ ਫਿਰ ਸਵਾਲ ਤੇ ਉਹਨਾਂ ਨੂੰ ਪੁੱਛਣੇ ਆ ਬਈ ਕਿ ਵੀ ਆਹ ਕੀ ਕੀਤਾ।
ਰਵਨੀਤ ਬਿੱਟੂ ਵੀ ਬਹੁਤ ਕੁਝ ਕਹਿ ਰਿਹਾ ਸੀਗਾ ਜੀ ਬੀਜੇਪੀ ਦੇ ਖਿਲਾਫ ਤੇ ਅੱਜ ਉਹਨਾਂ ਦੇ ਨਾਲ ਹੈ।
ਦੇਖੋ ਕੀ ਹੈ, ਉਹ ਉਹਨਾਂ ਦੀ ਪਾਰਟੀ ਲਾਈਨ ਸੀਗੀ ਜੋ ਕਾਂਗਰਸ ਇੱਕ, ਜੇ ਅੱਜ ਮੈਂ ਕੁਝ ਬੋਲ ਰਿਹਾ, ਮੈਂ ਪਾਰਟੀ ਲਾਈਨ ਤੇ ਬੋਲ ਰਿਹਾ। ਫਿਰ ਤੁਸੀਂ ਕਹਿੰਦੇ ਹੋ ਉਹ ਬੋਲ ਰਹੇ ਸੀਗੇ, ਤੁਸੀਂ ਅੰਦਾਜ਼ਾ ਲਾਓ ਜਿਹੜਾ ਵਿਅਕਤੀ ਮੋਦੀ ਜੀ ਨੂੰ ਕ੍ਰਿਟਿਸਾਈਜ਼ ਕਰਦਾ ਪਿਆ ਸੀਗਾ, ਅੱਜ ਮੋਦੀ ਜੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਰਿਹਾ। ਇਹਦਾ ਮਤਲਬ ਦਸ ਸਾਲਾਂ ਦੇ ਵਿੱਚ ਮੋਦੀ ਜੀ ਨੇ ਉਹ ਕਰ ਦਿਖਾਇਆ ਜਿਹਦੀ ਆਪੋਜੀਸ਼ਨ ਦੇ ਲੋਕਾਂ ਨੂੰ ਵੀ ਤਵੱਕੋ ਨਹੀਂ ਸੀਗੀ, ਉਮੀਦ ਨਹੀਂ ਸੀ। ਮੈਂ ਗੱਲ ਪੂਰੀ ਕਰਨ ਵਿੱਚ ਨਹੀਂ ਬੋਲੀਦਾ ਯਾਰ, ਪਲੀਜ਼ ਮੇਰੀ ਰਿਕੁਐਸਟ ਹੈਗੀ ਆ। ਉਹਨਾਂ ਨੂੰ ਉਮੀਦ ਨਹੀਂ ਸੀਗੀ ਕਿ ਦਸ ਸਾਲਾਂ ਦੇ ਵਿੱਚ ਇੱਕ ਵੀ ਆਰੋਪ ਭ੍ਰਸ਼ਟਾਚਾਰ ਦਾ ਮੋਦੀ ਸਰਕਾਰ ਤੇ ਨਹੀਂ ਲੱਗ ਸਕਿਆ। ਡਿਵੈਲਪਮੈਂਟ ਦਾ ਸਾਰੇ ਪਾਸੇ ਦੇਖ ਲਓ, ਆਪਣੇ ਪੰਜਾਬ 'ਚ ਦੇਖ ਲਈ, ਦੋ ਲੱਖ ਕਰੋੜ ਤੋਂ ਵੱਧ ਦਸ ਸਾਲਾਂ 'ਚ ਇਨਵੈਸਟਮੈਂਟ ਆ ਗਈ। ਤੁਸੀਂ ਕਹੋਗੇ ਮੈਂ ਇੱਕ ਇੱਕ ਡਾਟਾ ਤੁਹਾਨੂੰ ਗਿਣਾ ਦਿੰਦਾ, ਇੱਕ ਇੱਕ ਹੈਡ ਗਿਣਾ ਦਿੰਦਾ। ਇੱਕ ਲੱਖ ਤੋਂ ਵੱਧ ਕਰੋੜ ਤੋਂ ਵੱਧ ਦੇ ਜਿਹੜੇ ਕਿ ਅਸੀਂ ਰੋਡ ਇਨਫਰਾਸਟ੍ਰਕਚਰ ਡਿਵੈਲਪ ਕੀਤੇ, ਨੈਸ਼ਨਲ ਹਾਈਵੇਜ਼ ਡਿਵੈਲਪ ਕੀਤੇ। ਆ ਤੁਹਾਡੇ ਗੁਆਂਢ ਬਠਿੰਡੇ ਏਮਸ ਬਣਾਇਆ। ਆ ਤੁਹਾਡੇ ਖੱਬੇ ਪਾਸੇ ਦੇਖ ਲਈਏ ਤੇ ਫਿਰੋਜ਼ਪੁਰ ਦੇ ਵਿੱਚ ਪੀਜੀਆਈ ਦਾ ਸੈਟਲਾਈਟ ਸੈਂਟਰ ਬਣਨ ਵਾਲਾ, ਸੱਜੇ ਪਾਸੇ ਸੰਗਰੂਰ ਦੇਖ ਲਈਏ ਤੇ ਪੀਜੀਆਈ ਸੈਟਲਾਈਟ ਸ਼ੁਰੂ ਹੋ ਗਿਆ, ਇੱਧਰਲੇ ਪਾਸੇ ਦੇਖ ਲਓਗੇ ਤੇ ਏਮਸ ਆਈਆਈਐਮ ਅੰਮ੍ਰਿਤਸਰ ਸ਼ੁਰੂ ਹੋ ਗਿਆ। ਜਿੱਥੇ ਅਸੀਂ ਲੱਖਾਂ ਕਰੋੜਾਂ ਰੁਪਈਆ ਲੋਕਾਂ ਦੇ ਵੈਲਫੇਅਰ ਵਾਸਤੇ ਲਾਇਆ, ਜੇ ਉਸ ਤੋਂ ਪ੍ਰਭਾਵਿਤ ਹੋ ਕੇ ਦੂਜੀਆਂ ਪਾਰਟੀਆਂ ਦੇ ਲੋਕ ਜਿਹੜੇ ਕਿਸੇ ਵੇਲੇ ਸਾਨੂੰ ਕ੍ਰਿਟਿਸਾਈਜ਼ ਕਰਦੇ ਸੀਗੇ, ਅੱਜ ਉਹ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਰਹੇ ਤੇ ਸਾਡਾ ਕ੍ਰੈਡਿਟ ਹੈ। ਮੈਨੂੰ ਇੱਕ ਚੀਜ਼ ਦੱਸੋ, ਤੁਸੀਂ ਪੱਤਰਕਾਰ ਬੰਧੂ ਬੈਠੇ ਹੋ, ਤੁਹਾਨੂੰ ਤਾਂ ਕਿਸੇ ਨੂੰ ਈਡੀ ਦਾ ਡਰ ਲੱਗਦਾ?
ਅਸੀਂ ਉਸ ਲੈਵਲ ਤੇ।
ਨਹੀਂ ਨਾ ਇਹ ਡਰਦਾ, ਕਿਉਂ ਕੀਤਾ ਕੁਛ ਨਹੀਂ। ਈਡੀ ਤਾਂ ਉਹੀ ਡਰੇਗਾ ਜਨਾਬ ਜਿਹਨੇ ਕਾਲੇ ਕਾਰਨਾਮੇ ਕੀਤੇ ਆ। ਆਮ ਜਨਤਾ ਨੂੰ ਜਾਂ ਆਮ ਨੇਤਾ ਨੂੰ ਡਰਨ ਦੀ ਕੀ ਲੋੜ ਹੈ? ਡਰੂ ਉਹ ਜਿਹਨੇ ਕਾਲੇ ਕਾਰਨਾਮੇ। ਇਹ ਆਪਣਾ ਪਾਲਾ ਮਾਰਦਾ ਉਹਨਾਂ ਨੂੰ। ਇਸੇ ਪਿੱਛੇ ਅੱਜ ਦਿੱਲੀ 'ਚ ਇਕੱਠੇ ਹੋਏ ਨੇ ਉਹ, ਬਾਈ ਇੱਕ ਦੂਜੇ ਬਾਂਹ ਫੜ ਲਓ, ਬਚ ਬਚ ਜਾਈਏ ਸ਼ਾਇਦ ਡੁੱਬਣ ਤੋਂ। ਲੇਕਿਨ ਮੈਂ ਇੱਕ ਚੀਜ਼ ਦੱਸ ਦਿਆਂ, ਭਾਰਤੀ ਜਨਤਾ ਪਾਰਟੀ ਦੇ ਰਾਜ ਕੋਈ ਭ੍ਰਸ਼ਟਾਚਾਰੀ ਬਖਸ਼ਿਆ ਨਹੀਂ ਜਾਏਗਾ, ਚਾਹੇ ਇਕੱਠੇ ਹੋ ਜਾਣ ਚਾਹੇ ਇਕੱਲੇ ਹੋਣ, ਇੱਕ ਇੱਕ ਨੂੰ ਆਪਣੇ ਕੀਤੇ ਦੀ ਸਜ਼ਾ ਮਿਲੇਗੀ। ਔਰ ਇਹੀ ਅਰਵਿੰਦ ਕੇਜਰੀਵਾਲ ਜਿਹੜਾ ਕਹਿੰਦਾ ਸੀਗਾ ਕਿ एक भ्रष्टाचारी हो तो उसको जेल में डालो, फिर उसको इन्वेस्टिगेट करो, सीबीआई क्या करती है, ईडी क्या करती है, ये अरविंद केजरीवाल के सवाल सीगे। गिरफ्तार करो सोनिया गांधी को, उसको इन्वेस्टिगेट करो और भ्रष्टाचार सामने आएगा। ਅੱਜ ਜਦੋਂ ਆਪਣੀ ਭ੍ਰਸ਼ਟਾਚਾਰ ਆਪਣੇ ਭ੍ਰਸ਼ਟਾਚਾਰ ਖੁੱਲੇ ਤੇ ਈਡੀ ਦੇ ਨੌ ਸਮਨਾਂ ਤੱਕ ਕਿਉਂ ਨਹੀਂ ਪੇਸ਼ ਹੋਇਆ? ਇਹ ਸਵਾਲ ਪੰਜਾਬ ਦੀ ਔਰ ਦੇਸ਼ ਦੀ ਜਨਤਾ ਪੁੱਛਦੀ ਹੈ।
ਸਰ, ਪੰਜਾਬ ਦੀ ਜੇ ਗੱਲ ਕਰੀਏ, ਪੰਜਾਬ ਦੇ ਵਿੱਚ ਭਾਜਪਾ ਜਿਹੜੀ ਅਕਾਲੀ ਦਲ ਦੇ ਨਾਲ ਹੀ ਚੁਣਾਵ ਲੜਦੀ ਰਹੀ ਹੈ, ਪਹਿਲਾਂ ਤਿੰਨ ਸੀਟਾਂ ਤੇ ਸੀਗਾ, ਕੀ ਐਤਕੀ ਤੇਰਾਂ ਸੀਟਾਂ ਤੇ ਲੜਨਾ ਅ, ਠੀਕ ਰਹੇਗਾ ਔਰ ਬੀਟ ਕਰ ਸਕੋਗੇ?
ਮੈਂ ਕਿਹਾ ਜੀ, ਅਸੀਂ ਬਹੁਤ ਅਪਬੀਟ ਹੈਗਾ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ। ਬਹੁਤ ਲੰਬੇ ਸਮੇਂ ਤੋਂ ਕਾਰਜਕਰਤਾ ਦੀ ਡਿਮਾਂਡ ਸੀ ਕਿ ਅਸੀਂ ਸਾਰੀਆਂ ਸੀਟਾਂ ਤੇ ਲੜਨਾ ਚਾਹੁੰਦੇ ਹਾਂ ਔਰ ਲੋਕਾਂ ਦੀ ਡਿਮਾਂਡ ਸੀ ਕਿ ਅਸੀਂ ਕਮਲ ਦੇ ਫੁੱਲ ਤੇ ਮੋਹਰ ਲਾਉਣਾ ਚਾਹੁੰਦੇ ਹਾਂ ਔਰ ਇਸ ਕਰਕੇ ਅਸੀਂ ਤੇਰਾਂ ਦੀ ਤੇਰਾਂ ਸੀਟਾਂ ਦੇ ਉੱਤੇ ਅਸੀਂ ਬਹੁਤ ਪਹਿਲੇ ਤੋਂ ਤਿਆਰੀ ਸ਼ੁਰੂ ਕੀਤੀ ਹੋਈ ਹੈ। ਅਸੀਂ ਇੱਕ ਸੌ ਸਤਾਰਾਂ ਦੀ ਵੀ ਤਿਆਰੀ ਸ਼ੁਰੂ ਕਰ ਚੁੱਕੇ ਹਾਂ ਹੁਣ ਤੱਕ।
ਮਸਲਾ ਮੇਨ ਸੀ ਕਿਸਾਨੀ ਦਾ ਜੀ, ਕਿਉਂਕਿ ਕਿਸਾਨ ਜਿਹੜੇ ਸੀ ਔਰ ਵੋਟਰ ਜਿਹੜੇ ਹੈਗੇ ਨੇ ਪੰਜਾਬ ਦੇ ਜ਼ਿਆਦਾ ਕਿਸਾਨ ਹੈਗੇ ਨੇ, ਉਹਨਾਂ ਨੂੰ ਕਿੱਦਾਂ ਤੁਸੀਂ ਪ੍ਰਭਾਵ ਪਾਓਗੇ?
ਜਿੱਥੇ ਤੱਕ ਭਾਰਤੀ ਜਨਤਾ ਪਾਰਟੀ ਦਾ ਸਵਾਲ ਹੈ ਔਰ ਨਰਿੰਦਰ ਮੋਦੀ ਸਰਕਾਰ ਦਾ ਸਵਾਲ ਹੈ, ਜੋ ਕਿਸਾਨੀ ਵਾਸਤੇ ਪ੍ਰਧਾਨ ਮੰਤਰੀ ਮੋਦੀ ਨੇ ਕੀਤਾ ਉਹ ਪਿਛਲੀ ਕੋਈ ਸਰਕਾਰ ਨਹੀਂ ਕਰ ਪਾਈ।
ਫਿਰ ਕਿਸਾਨ ਨਾਰਾਜ਼ ਕਿਉਂ ਹੈ?
ਮੈਂ ਆ ਰਿਹਾ, ਉੱਥੇ ਆ ਰਿਹਾ, ਮੈਨੂੰ ਜਵਾਬ ਪੂਰਾ ਦੇ ਲੈਣ ਦਿਓ। ਅਸੀਂ ਛੇ ਹਜ਼ਾਰ ਰੁਪਏ ਮਹੀਨਾ ਉਹਨਾਂ ਨੂੰ ਸਾਲ ਦਾ ਦੇ ਰਹੇ ਹਾਂ ਕਿਸਾਨਾਂ ਨੂੰ। ਡੀਏਪੀ ਜਦੋਂ ਦੋ ਹਜ਼ਾਰ ਚੌਦਾਂ ਚ ਆਈ ਸੀ ਉਦੋਂ ਬਾਰਾਂ ਸੌ ਰੁਪਏ ਦੀ ਮਿਲਦੀ ਸੀ, ਅੱਜ ਉਹਦੀ ਕੀਮਤ ਤਿੰਨ ਹਜ਼ਾਰ ਰੁਪਏ ਤੋਂ ਉੱਪਰ ਹੋ ਚੁੱਕੀ। ਅਸੀਂ ਸਬਸਿਡੀ ਕੇਂਦਰ ਸਰਕਾਰ ਆਪ ਵਾਹਨ ਕਰ ਰਹੀ ਹੈ ਉਹਦਾ ਖਰਚਾ, ਔਰ ਕਿਸਾਨ ਨੂੰ ਉਹੀ ਬਾਰਾਂ ਸੌ ਰੁਪਏ 'ਚ ਅਸੀਂ ਦੇ ਰਹੇ ਹਾਂ। ਇਹਦੇ ਇਲਾਵਾ ਪੰਜਾਬ ਦਾ ਕਿਹੜਾ ਕਿਸਾਨ ਹੈ ਜਿਹਨੇ ਜਿਹੜੀ ਫਸਲ ਅਸੀਂ ਐਮਐਸਪੀ ਤੇ ਚੱਕਦੇ ਹਾਂ ਉਹਦਾ ਇੱਕ ਦਾਣਾ ਨਾ ਛੱਡਿਆ ਹੋਵੇ? ਅਸੀਂ ਅਸੀਂ ਉਹਦੀ ਫਸਲ ਪ੍ਰੋਪਰ ਚੱਕੀ, ਇੱਕ ਇੱਕ ਦਾਣਾ ਚੱਕਿਆ। ਔਰ ਇਹੀ ਨਹੀਂ, ਅੱਗੇ ਹੁੰਦਾ ਸੀਗਾ ਕਿ ਪੈਸਾ ਆਊਗਾ ਕਦੋਂ ਆਏਗਾ ਕਦੋਂ ਆਏਗਾ, ਅੜਤਾਲੀ ਘੰਟੇ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ 'ਚ ਜੇ ਪੈਸੇ ਗਏ ਉਹ ਨਰਿੰਦਰ ਮੋਦੀ ਨੇ ਪਾਏ ਨੇ। ਜਿੱਥੇ ਤੱਕ ਤੁਹਾਡੀ ਇਹ ਨਾਰਾਜ਼ਗੀ ਦੀ ਗੱਲ ਹੈ, ਮੈਂ ਇਹਦੇ 'ਚ ਬਹੁਤਾ ਜਾਣਾ ਨਹੀਂ ਚਾਹੁੰਦਾ ਕਿਉਂਕਿ ਉਹ ਜਿਹੜੇ ਨੇਤਾ ਕਰ ਰਹੇ ਨੇ ਉਹਨਾਂ ਦਾ ਪਿਛੋਕੜ ਆਪਾਂ ਸਾਰੇ ਜਾਣਦੇ ਹਾਂ, ਉਹਨਾਂ ਦੇ ਪੋਲੀਟੀਕਲ ਐਫੀਲੀਏਸ਼ਨਸ ਵੀ ਜਾਣਦੇ ਹਾਂ, ਸਭ ਕੁਝ ਜਾਣਦੇ ਹਾਂ। ਮੈਂ ਹੁਣ ਇੱਕ ਪੁੱਛਣਾ ਚਾਹੁੰਦਾ, ਇਹ ਕਹਿੰਦੇ ਨੇ ਪੰਜਾਬ ਦੀ ਐਮਐਸਪੀ ਦੀ ਗਰੰਟੀ ਦੇ ਦਿਓ। ਪੰਜਾਬ ਦੀ ਮੁੱਖ ਫਸਲ ਕਿਹੜੀ ਹੈ? ਝੋਨਾ, ਕਣਕ ਚੱਕੀ ਜਾ ਰਹੀ ਹੈ, ਇੱਕ ਇੱਕ ਦਾਣਾ ਚੱਕਿਆ ਜਾ ਰਿਹਾ। ਫਿਰ ਅਸੀਂ ਉਹਨਾਂ ਨੂੰ ਹੁਣ ਅਸੀਂ ਕਿਸਾਨੀ ਨੂੰ ਕਿੰਨੀ ਗੰਭੀਰਤਾ ਨਾਲ ਲੈਂਦੇ ਹਾਂ। ਜੇ ਇਹਨਾਂ ਨੇ ਪ੍ਰਸ਼ਨ ਉਠਾਇਆ, ਸਾਡੇ ਤਿੰਨ ਮੰਤਰੀ ਤਿੰਨ ਵਾਰੀ ਚੰਡੀਗੜ੍ਹ ਆ ਗਏ ਨਾਲ ਗੱਲਬਾਤ ਕਰਨ ਵਾਸਤੇ। ਉਹਨਾਂ ਨੇ ਕਿਹਾ ਪੰਜਾਬ ਦੀਆਂ ਹੋਰ ਕਿਹੜੀਆਂ ਫਸਲਾਂ ਹੁੰਦੀਆਂ ਨੇ? ਮਸਰ, ਮੂੰਗੀ, ਆਪਣਾ ਕਪਾਹ, ਮੱਕੀ ਤੇ ਇੱਕ ਬਾਜਰਾ। ਇੱਕ ਅਸੀਂ ਉਹਨਾਂ ਤੇ ਪੰਜ ਸਾਲ ਦੀ ਗਰੰਟੀ ਦਿੰਦੇ ਕਿ ਕੀ ਦਾਣਾ ਚੱਕਾਂਗੇ। ਅਸੀਂ ਨਹੀਂ ਜੀ ਕਾਨੂੰਨ ਪਾਸ ਕਰ ਦਿਓ। ਅਸੀਂ ਕਿਹਾ ਜੀ ਤੁਸੀਂ ਹੋਰ ਦੱਸੋ ਪੰਜਾਬ 'ਚ ਕਿਹੜੀ ਫਸਲ ਉਗਾਣੀ ਹੈ, ਅਸੀਂ ਹੁਣੇ ਗਰੰਟੀ ਦਿੰਦੇ ਆ ਕਿ ਅਸੀਂ ਐਮਐਸਪੀ ਤੇ ਚੱਕਾਂਗੇ। ਪੰਜਾਬ ਦੇ ਹਰ ਫਸਲ ਐਮਐਸਪੀ ਤੇ ਚੱਕਣ ਨੂੰ ਤਿਆਰ, ਫੇਰ ਅੰਦੋਲਨ ਕਿਉਂ? ਕੋਈ ਵੀ ਵਿਸ਼ਾ ਹੋਵੇ ਉਹ ਟੇਬਲ ਤੇ ਬੈਠ ਕੇ ਹੱਲ ਹੁੰਦਾ, ਲੇਕਿਨ ਜੇ ਟੇਬਲ ਤੇ ਬੈਠ ਕੇ ਇਹ ਕਰ ਲਈਏ ਕਿ ਮੈਂ ਨਾ ਮਾਨੂੰ ਤੇ ਕਿਵੇਂ ਹੱਲ ਹੋਏਗਾ? ਇਹਦਾ ਪੰਜਾਬ ਦਾ ਨੁਕਸਾਨ ਹੋ ਰਿਹਾ।